ਅੱਜ ਜਿੰਨੇ ਵੀ ਉਦਾਸ ਆਏ ਹਨ, ਉਹ ਆਨੰਦ ਨਾਲ ਭਰ ਜਾਣਗੇ ਇਹ ਵਚਨ ਪ੍ਰਭੂ ਦਾ ਸੁਣ ਕੇ, ਕਿਉਂਕਿ ਪਰਮੇਸ਼ਵਰ ਦੀ ਦਾਸੀ ਦੇ ਕੋਲੋਂ ਆਪਾਂ ਸੁਣਦੇ ਹਾਂ।
ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਆ।
ਹਾਲੇਲੂਇਆ, ਆਮੀਨ।
ਅੱਜ ਜਿੰਨੇ ਵੀ ਉਦਾਸ ਆਏ ਆ, ਉਹ ਯਿਸੂ ਮਸੀਹ ਜੀ ਦੇ ਅਬਦੀ ਆਨੰਦ ਦੇ ਨਾਲ ਭਰ ਜਾਣ। ਆਮੀਨ। ਤੇ ਜਿੰਨੇ ਵੀ ਰੋਗੀ ਆਏ ਆ, ਅੱਜ ਉਹ ਆਪਣੇ ਰੋਗਾਂ ਤੋਂ ਨਿਜਾਤ ਪਾ ਕੇ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। Hallelujah, hallelujah, hallelujah. ਅੱਜ ਦੀ ਇਸ ਖਾਸ ਸਭਾ ਜਿਹਨੂੰ ਨਾਮ ਦਿੱਤਾ ਗਿਆ ਹੈ ਗੋਸਪਲ ਐਂਡ ਹੀਲਿੰਗ ਕਰੂਸੇਡ, ਤੇ ਅੱਜ ਐਨ ਇਸੇ ਹੀ ਤਰ੍ਹਾਂ ਇਸ ਮੀਟਿੰਗ ਦੇ ਟਾਈਟਲ ਦੇ ਅਨੁਸਾਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਕੰਮ ਹੋਣਗੇ ਯਿਸੂ ਮਸੀਹ ਦੇ ਨਾਮ ਦੇ। ਅੱਜ ਜਿਹੜੀ ਖੁਸ਼ੀ ਦੀ ਖਬਰ ਆ, ਉਹ ਸਾਡੇ ਦਿਲ ਦੀਆਂ ਉਦਾਸੀਆਂ ਨੂੰ, ਦੁੱਖਾਂ ਨੂੰ ਮਿਟਾ ਸੁੱਟੂਗੀ। ਤੇ ਅੱਜ ਦੀ ਚੰਗਾਈ ਸਭਾ ਦੇ ਵਿੱਚ ਹਰ ਇੱਕ ਮਨੁੱਖ ਆਪਣੀ ਚੰਗਿਆਈ ਨੂੰ ਲਊਗਾ, ਡੈਫੀਨੇਟਲੀ ਲਊਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਾਂ ਸਭ ਤੋਂ ਪਹਿਲਾਂ ਅੱਜ ਜਿਹੜੀ ਆਪਾਂ ਬਾਈਬਲ ਦੇ ਵਿੱਚੋਂ ਪਰਮੇਸ਼ਵਰ ਜੀ ਦੇ ਕੋਲੋਂ ਸਿੱਖਣਾ ਹੈ, ਉਹਦਾ ਵੀ ਟਾਈਟਲ ਇਹੀ ਹੈ, ਖੁਸ਼ਖਬਰੀ ਅਤੇ ਚੰਗਿਆਈ। ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਖੁਸ਼ਖਬਰੀ ਕੀ ਹੈ। ਵਚਨ ਦੇ ਵਿੱਚ ਲਿਖਿਆ ਹੈ, ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜਦੋਂ ਅਸੀਂ ਦੁਨੀਆ ਦੇ ਵਿੱਚ ਨਿਕਲਦੇ ਹਾਂ ਤੇ ਅਸੀਂ ਸੋਚਦੇ ਹਾਂ ਅਸੀਂ ਆਪਣੇ ਪਰਮੇਸ਼ਵਰ ਦੇ ਬਾਰੇ ਦੇ ਵਿੱਚ ਕੁਝ ਦੱਸਣਾ ਚਾਹੁੰਦੇ ਹਾਂ ਉਹਨਾਂ ਨੂੰ, ਤੇ ਸੋਚਦੇ ਹਾਂ ਇਹਨਾਂ ਨੂੰ ਕੀ ਦੱਸੀਏ, ਕਿਹੜੀ ਖੁਸ਼ੀ ਦੀ ਖਬਰ ਇਹਨਾਂ ਨੂੰ ਸੁਣਾਈਏ, ਕਿਉਂਕਿ ਵਚਨ 'ਚ ਏਦਾਂ ਹੀ ਲਿਖਿਆ ਹੈ, ਖੁਸ਼ਖਬਰੀ ਦਾ ਪ੍ਰਚਾਰ ਕਰੋ। ਪਰ ਅਸੀਂ ਨਹੀਂ ਜਾਣਦੇ ਕਿ ਖੁਸ਼ਖਬਰੀ ਹੈ ਕੀ। ਤੇ ਅੱਜ ਅਸੀਂ ਵਚਨ ਦੇ ਵਿੱਚੋਂ ਦੇਖਾਂਗੇ ਕਿ ਖੁਸ਼ਖਬਰੀ ਕੀ ਹੈ। ਆਪਾਂ ਦੇਖਾਂਗੇ ਪਵਿੱਤਰ ਬਾਈਬਲ ਦੇ ਵਿੱਚੋਂ ਨਵੇਂ ਨੇਮ ਦੇ ਵਿੱਚ ਪਹਿਲਾ ਕੁਰਿੰਥੀਆਂ ਉਸ ਦਾ 15 ਨੰਬਰ ਅਧਿਆਇ ਔਰ ਉਸ ਦੀ 3 ਅਤੇ 4 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਹੈ, ਕਿਉਂ ਜੋ ਮੈਂ ਮੁੱਖ ਗੱਲਾਂ ਵਿੱਚੋਂ ਉਹ ਗੱਲ ਤੁਹਾਨੂੰ ਸੌਂਪ ਦਿੱਤੀ ਜਿਹੜੀ ਮੈਨੂੰ ਪ੍ਰਾਪਤ ਵੀ ਹੋਈ, ਜੋ ਮਸੀਹ ਪੁਸਤਕਾਂ ਦੇ ਅਨੁਸਾਰ ਸਾਡੇ ਪਾਪਾਂ ਦੇ ਕਾਰਨ ਮੋਇਆ ਅਤੇ ਇਹ ਕਿ ਦੱਬਿਆ ਗਿਆ ਅਤੇ ਇਹ ਕਿ ਪੁਸਤਕਾਂ ਦੇ ਅਨੁਸਾਰ ਤੀਜੇ ਦਿਹਾੜੇ ਜੀ ਉੱਠਿਆ। ਇਹੀ ਖੁਸ਼ੀ ਦੀ ਖਬਰ ਹੈ। ਇਸ ਚੈਪਟਰ ਦੀ ਫਸਟ ਨੰਬਰ ਪੰਕਤੀ ਦੇ ਵਿੱਚ ਲਿਖਿਆ, ਹੁਣ ਹੇ ਭਰਾਵੋ, ਮੈਂ ਤੁਹਾਨੂੰ ਉਹ ਖੁਸ਼ਖਬਰੀ ਚਿਤਾਰਦਾ ਹਾਂ। ਕਹਿੰਦਾ ਮੈਂ ਤੁਹਾਨੂੰ ਉਹ ਖੁਸ਼ਖਬਰੀ ਦੱਸਦਾ ਹਾਂ ਜਿਹੜੀ ਸਭ ਤੋਂ ਅਹਿਮ ਹੈ। ਕਹਿੰਦਾ ਮੁੱਖ ਗੱਲਾਂ ਦੇ ਵਿੱਚੋਂ ਜਿਹੜੀ ਮੈਨੂੰ ਪ੍ਰਾਪਤ ਹੋਈ ਤੁਹਾਨੂੰ ਦੱਸਦਾ ਹਾਂ, ਤੇ ਉਹ ਕਿਹੜੀ ਹੈ? ਕਿ ਮਸੀਹ ਪੁਸਤਕਾਂ ਦੇ ਅਨੁਸਾਰ, ਕਿਹੜੀਆਂ ਕਿਤਾਬਾਂ ਦੇ ਅਨੁਸਾਰ, ਕਿਹੜੀਆਂ ਪੁਸਤਕਾਂ ਦੇ ਅਨੁਸਾਰ ਮਸੀਹ ਦੇ ਇਸ ਧਰਤੀ ਉੱਤੇ ਪੈਦਾ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਪੁਰਾਣੇ ਨੇਮ ਦੀਆਂ ਕਿਤਾਬਾਂ ਹਨ, ਸ਼ਰ੍ਹਾ ਦੀਆਂ ਪੁਸਤਕਾਂ ਹਨ, ਉਹਨਾਂ ਦੇ ਵਿੱਚ ਲਿਖ ਦਿੱਤਾ ਗਿਆ ਸੀ ਇੱਕ ਮਸੀਹ ਪੈਦਾ ਹੋਵੇਗਾ, ਉਹ ਮਨੁੱਖਤਾ ਦੇ ਪਾਪਾਂ ਦੇ ਖਾਤਰ ਮਾਰਿਆ ਜਾਵੇਗਾ, ਸੂਲੀ ਤੇ ਚਾੜਿਆ ਜਾਵੇਗਾ, ਦੱਬਿਆ ਜਾਵੇਗਾ ਅਤੇ ਫਿਰ ਜੀ ਉੱਠੇਗਾ। ਹਾਲੇਲੂਇਆ। ਤੇ ਨਵੇਂ ਨੇਮ ਦੇ ਵਿੱਚ ਇਹ ਉਹਨਾਂ ਕਿਤਾਬਾਂ ਦੀ ਅਪਰੂਵਲ ਹੈ। ਇੱਥੇ ਪ੍ਰੂਵ ਹੋ ਗਿਆ ਹੈ, ਉਹਨੂੰ ਸਿੱਧ ਕਰਦੀਆਂ ਹਨ ਕਿ ਸਾਡੇ ਗੁਨਾਹਾਂ ਦੀ ਖਾਤਰ ਪਰਮੇਸ਼ਵਰ ਨੇ ਯਿਸੂ ਮਸੀਹ ਨੂੰ ਇਸ ਤੇ ਭੇਜਿਆ ਜੋ ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਸੀ। ਵਚਨ ਚ ਐਨ ਏਦਾਂ ਹੀ ਲਿਖਿਆ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਕੁਰਬਾਨ ਹੋਣ ਦੇ ਲਈ ਦੇ ਦਿੱਤਾ। ਹਾਲੇਲੂਇਆ। ਇਹੀ ਸਾਡੇ ਲਈ ਖੁਸ਼ੀ ਦੀ ਖਬਰ ਹੈ ਕਿ ਮਸੀਹ ਸਾਡੇ ਲਈ ਪੈਦਾ ਹੋਇਆ, ਸਾਡੇ ਗੁਨਾਹਾਂ ਦੇ ਲਈ ਸਲੀਬ ਉੱਤੇ ਗਿਆ, ਮਾਰਿਆ ਗਿਆ, ਸਾਡੇ ਗੁਨਾਹਾਂ ਦਾ ਕਰਕੇ ਦੱਬਿਆ ਗਿਆ ਅਤੇ ਸਾਨੂੰ ਹੀ ਬਚਾਉਣ ਦੇ ਲਈ ਉਹ ਮੁੜ ਜੀ ਉੱਠਿਆ ਤੇ ਅੱਜ ਵੀ ਜਿੰਦਾ ਹੈ। ਹਾਲੇਲੂਇਆ। ਜਿਹੜੇ ਮਰ ਚੁੱਕੇ ਹਨ ਅਤੇ ਮੁੜ ਕੇ ਜਿੰਦਾ ਨਹੀਂ ਹੋਏ, ਉਹ ਜਿੰਦਿਆਂ ਦੀ ਬਾਂਹ ਨਹੀਂ ਫੜ ਸਕਦੇ। ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਆਪਣੇ ਘਰਾਂ ਵਿੱਚ ਝਾਤੀ ਮਾਰ ਕੇ ਦੇਖ ਲਵੋ, ਜਿਹੜੀ ਮਾਂ ਸਾਨੂੰ ਬਹੁਤ ਪਿਆਰ ਕਰਦੀ ਆ, ਉਹ ਸਾਨੂੰ ਕਿੰਨੇ ਚਾਵਾਂ ਦੇ ਨਾਲ ਰੋਟੀ ਖਵਾਉਂਦੀ ਸੀ, ਸਾਨੂੰ ਬਹੁਤ ਪਿਆਰ ਨਾਲ ਰੱਖਦੀ ਸੀ, ਸਾਨੂੰ ਸਵਾਰਦੀ ਸੀ, ਸਾਡੇ ਲਈ ਕਈ ਇੰਤਜ਼ਾਮ ਕਰਦੀ ਸੀ। ਤੇ ਕਈ ਵਾਰੀ ਉਹ ਮਾਂ ਛੋਟੇ ਹੀ ਨਿਆਣਿਆਂ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ, ਮਰ ਜਾਂਦੀ ਹੈ ਤੇ ਪਿੱਛੋਂ ਨਿਆਣੇ ਰੁਲਦੇ ਹਨ। ਉਹ ਮਰ ਚੁੱਕੀ ਜੀਂਦਿਆਂ ਦੀ ਬਾਂਹ ਨਹੀਂ ਫੜ ਸਕਦੀ। ਜਦੋਂ ਉਹਦੇ ਨਿਆਣੇ ਡਿੱਗਦੇ, ਉਹਨਾਂ ਨੂੰ ਆਣ ਕੇ ਖੜੇ ਨਹੀਂ ਕਰ ਪਾਉਂਦੀ, ਕਿਉਂਕਿ ਉਹ ਮਰ ਚੁੱਕੀ ਹੈ। ਪਰ ਅਸੀਂ ਜੀਂਦੇ ਹਾਂ, ਪਰਮੇਸ਼ਵਰ ਦੀ ਔਲਾਦ ਹਾਂ ਅਤੇ ਸਾਡਾ ਪਰਮੇਸ਼ਵਰ ਜੀਂਦਾ ਹੈ, ਜਿਹੜਾ ਮਾਂ ਨਾਲੋਂ ਵੀ ਵੱਧ ਪਿਆਰ ਕਰਦਾ ਹੈ। ਜਦੋਂ ਅਸੀਂ ਡਿੱਗਦੇ ਹਾਂ ਤੇ ਉਹ ਸਾਨੂੰ ਆਣ ਕੇ ਖੜਾ ਕਰ ਦਿੰਦਾ ਹੈ। ਹਾਲੇਲੂਇਆ। ਜਦੋਂ ਸਾਨੂੰ ਦੁੱਖ ਵਿੱਚ ਦੇਖਦਾ ਹੈ ਤੇ ਸਾਨੂੰ ਉਹ ਬਾਂਹ ਫੜਾ ਕੇ ਦੁੱਖਾਂ ਦੇ ਵਿੱਚੋਂ ਬਾਹਰ ਕੱਢ ਲੈਂਦਾ ਹੈ। ਜਦੋਂ ਸਾਨੂੰ ਜ਼ਖਮੀ ਦੇਖਦਾ ਹੈ, ਆਪਣੇ ਹੱਥਾਂ ਦੇ ਨਾਲ ਆਪਣੇ ਲਹੂ ਦੀ ਮਰਹਮ ਲਾਉਂਦਾ ਹੈ ਤੇ ਸਾਡੇ ਦੁੱਖਾਂ ਨੂੰ ਸਾਫ਼ ਕਰ ਦਿੰਦਾ ਹੈ, ਸਾਡੇ ਜ਼ਖਮਾਂ ਨੂੰ ਸੁਕਾ ਦਿੰਦਾ ਹੈ ਤੇ ਸਾਨੂੰ ਖੁਸ਼ੀ ਦੇ ਵਿੱਚ ਲੈ ਆਉਂਦਾ ਹੈ। ਹਾਲੇਲੂਇਆ। ਇਸ ਤੋਂ ਵੱਡੀ ਖੁਸ਼ੀ ਦੀ ਖਬਰ ਹੋ ਹੀ ਨਹੀਂ ਸਕਦੀ ਕਿ ਸਾਡਾ ਪਰਮੇਸ਼ਵਰ ਜ਼ਿੰਦਾ ਪਰਮੇਸ਼ਵਰ ਹੈ, ਜਿਸ ਦੀ ਉਪਾਸਨਾ ਅਸੀਂ ਕਰਦੇ ਹਾਂ। ਜਿਹੜੇ ਮਿੱਟੀ ਦੇ ਹੇਠਾਂ ਦਫਨ ਹੋ ਗਏ ਤੇ ਜਿਹੜੇ ਅੱਗ ਦੇ ਨਾਲ ਸੜ ਗਏ ਹਨ, ਉਹ ਅੱਜ ਸਾਡੇ ਲਈ ਖੜੇ ਨਹੀਂ ਹੋ ਸਕਦੇ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿੰਦੀ ਤੇ ਨਾ ਕਿਸੇ ਦੇ ਖਿਲਾਫਤ ਵਿੱਚ ਬੋਲਦੀ ਹਾਂ। ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਸਿਰਫ ਉਹੀ ਦੱਸਦੀ ਹਾਂ। ਤੇ ਪਵਿੱਤਰ ਬਾਈਬਲ ਦੇ ਵਿੱਚ ਐਨ ਇਦਾਂ ਹੀ ਲਿਖਿਆ ਹੈ ਕਿ ਜਿਉਂਦਾ ਹੀ ਜਿਉਂਦਿਆਂ ਦੇ ਲਈ ਖੜਾ ਹੋ ਸਕਦਾ ਹੈ। ਹਾਲੇਲੂਇਆ। ਅਤੇ ਮਸੀਹ ਜਨਮਿਆ ਸਾਡੇ ਲਈ, ਮਰਿਆ ਸਾਡੇ ਲਈ, ਦੱਬਿਆ ਗਿਆ ਸਾਡੇ ਲਈ।
ਤੇ ਜੀ ਉੱਠਿਆ। ਸਾਡੇ ਲਈ ਇਹੀ ਸਭ ਤੋਂ ਵੱਡੀ ਇਸ ਧਰਤੀ ਦੇ ਉੱਤੇ ਖੁਸ਼ੀ ਦੀ ਖਬਰ ਹੈ। ਹਾਲੇਲੂਇਆ। ਤੇ ਉਸ ਤੋਂ ਦੂਜੇ ਨੰਬਰ ਦੇ ਉੱਤੇ ਖੁਸ਼ੀ ਦੀ ਖਬਰ ਆਉਂਦੀ ਹੈ, ਜੇ ਤੁਸੀਂ ਦੁੱਖਾਂ ਦੇ ਵਿੱਚ ਹੋ ਤੇ ਕੋਈ ਆਵੇ ਜਿਹੜਾ ਤੁਹਾਨੂੰ ਤੁਹਾਡੇ ਦੁੱਖਾਂ ਚੋਂ ਬਾਹਰ ਕੱਢ ਲਵੇ, ਇਹ ਤੁਹਾਡੇ ਲਈ ਖੁਸ਼ੀ ਦੀ ਖਬਰ ਹੈ। ਜੇ ਤੁਸੀਂ ਮੰਜੇ ਤੇ ਪਏ ਹੋ ਆਪਣੇ ਦੁੱਖਾਂ ਦਾ ਕਰਕੇ, ਬਿਮਾਰੀਆਂ ਦਾ ਕਰਕੇ, ਤੇ ਤੁਹਾਡੇ ਲਈ ਖੁਸ਼ੀ ਦੀ ਖਬਰ ਹੈ, ਕੋਈ ਆਵੇ ਤੇ ਤੁਹਾਡੇ ਉਸ ਮੰਜੇ ਨੂੰ ਪਲਟ ਦੇਵੇ ਤੇ ਤੁਹਾਨੂੰ ਮੰਜੇ ਤੋਂ ਉਠਾ ਖੜਾ ਕਰੇ। ਹਾਲੇਲੂਇਆ। ਤੁਹਾਡੇ ਲਈ ਖੁਸ਼ੀ ਦੀ ਖਬਰ ਹੈ, ਜੇ ਤੁਸੀਂ ਰੋਂਦੇ ਹੋ ਤੇ ਕੋਈ ਆਵੇ ਤੇ ਤੁਹਾਡੇ ਅਥਰੂ ਪੂੰਝ ਦੇਵੇ ਤੇ ਤੁਹਾਡੇ ਮੂੰਹ ਦੇ ਉੱਤੇ ਇੱਕ ਹਾਸੇ ਦੀ ਲਹਿਰ ਛੱਡ ਜਾਵੇ। ਇਹੀ ਖੁਸ਼ੀ ਦੀ ਖਬਰ ਹੈ। ਅਤੇ ਮੇਰਾ ਯਿਸੂ ਮਸੀਹ 38 ਵਰਿਆਂ ਦੇ ਰੋਗੀਆਂ ਦੇ ਮੰਜੇ ਪਲਟ ਦਿੰਦਾ ਹੈ ਤੇ ਉਹਨਾਂ ਦੇ ਉੱਤੇ ਮੰਜੇ ਚੁਕਾ ਕੇ ਉਹਨਾਂ ਨੂੰ ਤੋਰ ਦਿੰਦਾ ਹੈ। ਹਾਲੇਲੂਇਆ। ਤੁਸੀਂ ਕਿੰਨੇ ਵੀ ਪੁਰਾਣੇ ਰੋਗ ਦੇ ਨਾਲ ਕਿਉਂ ਨਾ ਆਏ ਹੋਵੋ ਇੱਥੇ, ਕਿਸੇ ਮਨੁੱਖ ਦੀ ਤਾਕਤ ਦਾ ਕਰਕੇ ਨਹੀਂ, ਕਿਸੇ ਪਾਦਰੀ ਦੀ ਤਾਕਤ ਦਾ ਕਰਕੇ ਨਹੀਂ, ਕਿਉਂਕਿ ਜਿਹੜੇ ਪਾਦਰੀ ਹਨ, ਜਿਹੜੇ ਪ੍ਰਚਾਰਕ ਹਨ, ਪ੍ਰਾਰਥਨਾ ਯੋਧੇ ਹਨ, ਉਹ ਵੀ ਤੁਹਾਡੇ ਵਾਂਗ ਲਹੂ ਤੇ ਮਾਸ ਤੋਂ ਬਣੇ ਹੋਏ ਹਨ। ਉਹਨਾਂ ਦੇ ਵੀ ਸਰੀਰਾਂ ਤੇ ਜ਼ਿੰਦਗੀਆਂ ਦੇ ਵਿੱਚ ਦੁੱਖ ਤੇ ਸੁੱਖ ਆਉਂਦੇ ਹਨ, ਪਰ ਤੁਹਾਨੂੰ ਚੰਗਾ ਕਰਨ ਵਾਲਾ ਯਿਸੂ ਮਸੀਹ ਆਪ ਇਸ ਜਗ੍ਹਾ ਤੇ ਬਿਰਾਜਮਾਨ ਹੈ। ਅੱਜ ਤੁਸੀਂ ਉਹਦੀ ਤਾਕਤ ਦੇ ਨਾਲ ਚੰਗੇ ਹੋਵੋਗੇ, ਜਿਹੜਾ ਮੁਰਦਿਆਂ ਨੂੰ ਜਿਵਾਲਣ ਦੀ ਤਾਕਤ ਰੱਖਦਾ ਹੈ। ਅਤੇ ਬਹੁਤ ਮਨਾਂ ਦੇ ਵਿੱਚ ਇਹ ਭਰਮ ਰਹਿੰਦਾ ਹੈ। ਅੱਜ ਕੱਲ੍ਹ ਇਸ ਭਰਮ ਨੂੰ ਪਬਲਿਸ਼ ਕੀਤਾ ਜਾ ਰਿਹਾ ਹੈ ਕਿ ਮਸੀਹ ਪ੍ਰਚਾਰਕ, ਮਸੀਹ ਲੋਕ, ਮਸੀਹ ਨੂੰ ਮੰਨਣ ਵਾਲੇ, ਮਸੀਹ ਦੇ ਨਾਲ ਰਿਲੇਟਡ ਜਿਹੜੇ ਲੋਕ ਹਨ, ਉਹ ਕਿਸ ਅਖਤਿਆਰ ਦੇ ਨਾਲ ਲੋਕਾਂ ਨੂੰ ਚੰਗੇ ਕਰਦੇ ਹਨ। ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਲੋਕਾਂ ਨੂੰ ਭਰਮਾਉਂਦੇ ਹਨ ਕਿ ਤੁਸੀਂ ਦੁੱਖਾਂ ਦੇ ਵਿੱਚੋਂ ਤੁਹਾਨੂੰ ਕੋਈ ਚੰਗਾ ਕਰ ਸਕਦਾ ਹੈ। ਮੇਰੇ ਭੈਣੋ ਤੇ ਭਰਾਵੋ, ਅਸੀਂ ਕੌਣ ਹਾਂ ਜਿਹੜੇ ਤੁਹਾਨੂੰ ਭਰਮਾਈਏ? ਤੇ ਤੁਸੀਂ ਇੰਨੇ ਬੁੱਧੀਹੀਣ ਨਹੀਂ ਕਿ ਸਾਡੇ ਵਰਗਿਆਂ ਦੇ ਕੋਲੋਂ ਭਰਮਾਏ ਜਾ ਸਕੋ। ਤੁਸੀਂ ਤਾਂ ਪਰਮੇਸ਼ਵਰ ਦੇ ਚੁਣੇ ਹੋਏ ਹੋ, ਜਿਨ੍ਹਾਂ ਨੂੰ ਮਾਂ ਦੀ ਕੁੱਖ ਤੋਂ ਹੀ ਪਰਮੇਸ਼ਵਰ ਨੇ ਮੋਹਰ ਲਾ ਕੇ ਇਸ ਧਰਤੀ ਦੇ ਉੱਤੇ ਪੈਦਾ ਕੀਤਾ ਹੈ। ਅਤੇ ਤੁਸੀਂ ਉਹਦੀ ਬੁਲਾਹਟ ਤੇ ਬੁਲਾਏ ਹੋਏ ਇਸ ਜਗ੍ਹਾ ਤੇ ਬੈਠੇ ਹੋ। ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚੋਂ ਕੋਈ ਵੀ ਧੱਕੇ ਨਾਲ ਲੈ ਕੇ ਇਸ ਜਗ੍ਹਾ ਤੇ ਨਹੀਂ ਆਇਆ, ਸਗੋਂ ਤੁਹਾਡੇ ਦੁੱਖ, ਤੁਹਾਡੇ ਰੋਗ, ਤੁਹਾਡੀਆਂ ਤਕਲੀਫਾਂ, ਤੁਹਾਡੀਆਂ ਉਦਾਸੀਆਂ, ਤੁਹਾਡੇ ਕਰਜ਼ੇ ਤੁਹਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹਨ। ਅਤੇ ਤੁਸੀਂ ਇੱਥੇ ਜ਼ਿੰਦੇ ਪਰਮੇਸ਼ਵਰ ਦੀ ਝਲਕ ਨੂੰ ਵੇਖਿਆ ਹੈ ਤੇ ਵੇਖਦੇ ਰਹੋਗੇ, ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਜ਼ਾਦ ਕਰਨ ਦੀ ਤੁਹਾਨੂੰ ਸਾਮਰਥ ਰੱਖਦਾ ਹੈ।
ਹਾਲੇਲੂਇਆ। ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ, ਕਿਸੇ ਵੀ ਮਨੁੱਖ ਦੇ ਵਿੱਚ ਉਹ ਤਾਕਤ ਨਹੀਂ ਕਿ ਤੁਹਾਡੇ ਸਿਰ ਦੇ ਵਾਲ ਨੂੰ ਆਪਣੀ ਤਾਕਤ ਦੇ ਨਾਲ ਉਹਦਾ ਰੰਗ ਬਦਲ ਸਕੇ, ਪਰ ਮੇਰੇ ਪਰਮੇਸ਼ਵਰ ਦੇ ਵਿੱਚ ਉਹ ਸਾਮਰਥ ਹੈ ਜਿਹੜੇ ਤੁਹਾਡੇ ਬਦਨ ਦੇ ਵਾਲਾਂ ਦੀ ਗਿਣਤੀ ਰੱਖਦਾ ਹੈ, ਤੁਹਾਡੇ ਨਾਮ ਉਸ ਦੇ ਹੱਥਾਂ ਦੇ ਉੱਤੇ ਉੱਕਰੇ ਹੋਏ ਹਨ ਅਤੇ ਤੁਹਾਡੇ ਰੋਗਾਂ ਤੋਂ ਤੁਹਾਨੂੰ ਛੁਡਾਉਂਦਾ ਹੈ। ਹਾਲੇਲੂਇਆ। ਤੇ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਦੇਖਾਂਗੇ ਕਿ ਇਹ ਪ੍ਰਾਰਥਨਾਵਾਂ ਜਿਹੜੀਆਂ ਰੋਗੀਆਂ ਦੇ ਲਈ ਕੀਤੀਆਂ ਜਾਂਦੀਆਂ ਹਨ, ਉਹਨਾਂ ਦੀ ਅਥਾਰਟੀ ਕਿੱਥੋਂ ਸਾਨੂੰ ਪ੍ਰਾਪਤ ਹੁੰਦੀ ਹੈ ਅਤੇ ਕੌਣ ਰੋਗੀਆਂ ਨੂੰ ਚੰਗੇ ਕਰਦਾ ਹੈ। ਆਓ ਆਪਾਂ ਪਵਿੱਤਰ ਵਚਨ ਦੇ ਵਿੱਚ ਅੱਗੇ ਵਧਾਂਗੇ। ਅਸੀਂ ਦੇਖਾਂਗੇ ਮੱਤੀ ਦੀ ਪੁਸਤਕ, ਉਸ ਦਾ 10 ਨੰਬਰ ਅਧਿਆਏ, 8 ਨੰਬਰ ਪੜ੍ਹ ਦਿਓ।
ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋੜ੍ਹੀਆਂ ਨੂੰ ਸ਼ੁੱਧ ਕਰੋ, ਭੂਤਾਂ ਨੂੰ ਕੱਢੋ। ਤੁਸਾਂ ਮੁਫ਼ਤ ਲਿਆ ਹੈ, ਮੁਫ਼ਤ ਹੀ ਦਿਓ।
1 ਨੰਬਰ ਪੰਕਤੀ ਵੀ ਪੜ੍ਹ ਦਿਓ ਪਲੀਜ਼।
ਉਸ ਨੇ ਆਪਣੇ 12 ਚੇਲਿਆਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਇਖ਼ਤਿਆਰ ਦਿੱਤਾ ਜੋ ਭ੍ਰਿਸ਼ਟ ਆਤਮਿਆਂ ਨੂੰ ਕੱਢਣ ਅਤੇ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਦੂਰ ਕਰਨ।
ਹਾਂਜੀ, ਜਿਹੜੇ ਅੱਜ ਇਸ ਜਗ੍ਹਾ ਦੇ ਉੱਤੇ ਆਪਣੇ ਮਨ ਵਿੱਚ ਕਿਸੇ ਵੀ ਤਰ੍ਹਾਂ ਦਾ ਭਰਮ ਲੈ ਕੇ ਬੈਠੇ ਹੋਣ, ਤੇ ਵਚਨ ਉਹਨਾਂ ਦੇ ਭਰਮ ਨੂੰ ਦੂਰ ਕਰਦਾ ਹੈ ਕਿ ਇਹ ਪ੍ਰਾਰਥਨਾ ਕਿਸ ਅਖਤਿਆਰ ਦੇ ਨਾਲ ਹੁੰਦੀ ਹੈ ਅਤੇ ਕਿੱਦਾਂ ਰੋਗੀ ਸ਼ਿਫਾ ਪਾ ਲੈਂਦੇ ਹਨ। ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਪਣੇ ਕੋਲ ਸੱਦਿਆ ਤੇ ਉਹਨਾਂ ਨੂੰ ਅਖਤਿਆਰ ਦਿੱਤਾ। ਕਾਹਦਾ ਅਖਤਿਆਰ? ਜੋ ਭ੍ਰਿਸ਼ਟ ਆਤਮਿਆਂ ਨੂੰ ਕੱਢਣ ਅਤੇ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਦੂਰ ਕਰਨ। ਆਪਣੇ ਹੀ ਕੋਲੋਂ ਖੜੇ ਨਹੀਂ ਹੋਏ ਹਾਂ ਅਸੀਂ, ਤਾਂ ਉਹ ਲੋਕ ਹਾਂ ਜਿਨ੍ਹਾਂ ਨੂੰ ਦੁਨੀਆ ਮੂਰਖਾਂ ਦੀ ਗਿਣਤੀ ਦੇ ਵਿੱਚ ਗਿਣਦੀ ਹੈ, ਪਰ ਵਚਨ ਕੀ ਦੱਸਦਾ ਹੈ? ਮੈਂ ਦੁਨੀਆ ਦੇ ਮੂਰਖਾਂ ਨੂੰ ਚੁਣ ਲਿਆ ਵੀ ਇਸ ਦੁਨੀਆ ਦੇ ਸਿਆਣਿਆਂ ਦੇ ਉੱਤੇ ਆਪਣੇ ਭੇਤਾਂ ਨੂੰ ਪ੍ਰਗਟ ਕਰ ਸਕਾਂ। ਹਾਲੇਲੂਇਆ। ਇਹ ਅਖਤਿਆਰ ਦਿੱਤੇ ਹਨ ਯਿਸੂ ਮਸੀਹ ਨੇ। ਉਹਨੇ ਕਿਹਾ, ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋੜੀਆਂ ਨੂੰ ਸ਼ੁੱਧ ਕਰੋ ਤੇ ਭੂਤਾਂ ਨੂੰ ਕੱਢੋ। ਤੁਸੀਂ ਮੁਫਤ ਲਿਆ ਤੇ ਮੁਫਤ ਹੀ ਦਿਓ, ਕਿਉਂਕਿ ਪਰਮੇਸ਼ਵਰ ਦੀ ਜਿਹੜੀ ਤਾਕਤ ਹੈ, ਉਸ ਦੀ ਜਿਹੜੀ ਸਾਮਰਥ ਹੈ, ਉਹਦਾ ਮੁੱਲ ਕਦੀ ਵੀ ਲਗਾਇਆ ਨਹੀਂ ਜਾ ਸਕਦਾ। ਹਾਲੇਲੂਇਆ।
ਕੋਈ ਵੀ ਦੁਨੀਆ ਦੀ ਤਾਕਤ ਉਸ ਦਾ ਮੁੱਲ ਪੇ ਹੀ ਨਹੀਂ ਕਰ ਸਕਦੀ। ਕਿੰਨੇ ਇਸ ਜਗ੍ਹਾ ਤੇ ਗਵਾਹ ਬੈਠੇ ਹਨ ਜਿਨ੍ਹਾਂ ਨੂੰ ਹਸਪਤਾਲਾਂ ਚੋਂ ਜਵਾਬ ਮਿਲਿਆ ਹੈ, ਨਹੀਂ ਉਹਨਾਂ ਦੇ ਰੋਗ ਚੰਗੇ ਹੋਏ। ਉਹ ਪਰਮੇਸ਼ਵਰ ਦੇ ਘਰ ਵਿੱਚ ਆਏ, ਆਪਣਾ ਦਿਲ ਪਰਮੇਸ਼ਵਰ ਜੀ ਨੂੰ ਦਿੱਤਾ, ਪਰਮੇਸ਼ਵਰ ਦੇ ਲੋਕਾਂ ਨੇ ਉਹਨਾਂ ਲਈ ਸਿਫਾਰਿਸ਼ ਕੀਤੀ, ਪਰਮੇਸ਼ਵਰ ਜੀ ਦੀ ਕਿਰਪਾ ਉਹਨਾਂ ਲੋਕਾਂ ਦੇ ਉੱਤੇ ਹੋਈ। ਜਿੱਦਾਂ ਦਾ ਉਹਨਾਂ ਦਾ ਵਿਸ਼ਵਾਸ ਸੀ, ਬਾਈਬਲ ਦੇ ਅਨੁਸਾਰ ਉਦਾਂ ਦਾ ਉਹਨਾਂ ਦੇ ਨਾਲ ਹੋਇਆ ਤੇ ਉਹ ਚੰਗੇ ਹੋ ਗਏ। ਹਾਲੇਲੂਇਆ। ਅੱਜ ਵੀ ਉਸੇ ਹੀ ਅਖਤਿਆਰ ਦੇ ਨਾਲ ਪ੍ਰਾਰਥਨਾ ਕੀਤੀ ਜਾਵੇਗੀ ਜਿਹੜੇ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਦਿੱਤੇ ਹਨ, ਅਤੇ ਉਹ ਆਪਣੇ ਅਖਤਿਆਰ ਦੇ ਮੁਤਾਬਕ ਆਪਣੀ ਸਾਮਰਥ ਨੂੰ ਇਸ ਕਲੀਸਿਆ ਦੇ ਉੱਤੇ ਭੇਜ ਰਿਹਾ ਹੈ ਅਤੇ ਅੱਜ ਰੋਗੀ ਚੰਗੇ ਹੋ ਰਹੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਲੰਗੜੇ ਚੱਲਣਗੇ ਇੱਥੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਅੰਨਿਆਂ ਦੀਆਂ ਅੱਖਾਂ ਵੀ ਖੁੱਲ ਜਾਣਗੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੇ ਜਿਹੜੇ ਦੁਸ਼ਟ ਦੇ ਜਕੜੇ ਹੋਏ ਆਏ ਹਨ, ਅੱਜ ਉਹਨਾਂ ਦੇ ਸੰਗਲ ਟੁੱਟ ਜਾਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੁਸੀਂ ਆਜ਼ਾਦ ਹੋ ਕੇ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਸੇ ਮਨੁੱਖ ਦੀ ਤਾਕਤ ਦਾ ਕਰਕੇ ਨਹੀਂ, ਕਿਸੇ ਮਨੁੱਖ ਦੀ ਅਕਲ ਦਾ ਕਰਕੇ ਨਹੀਂ, ਮੇਰੇ ਯਿਸੂ ਮਸੀਹ ਦੀ ਸਾਮਰਥ ਦਾ ਕਰਕੇ ਤੁਸੀਂ ਆਪਣੀਆਂ ਬਰਕਤਾਂ ਨੂੰ ਆਪਣੇ ਜੀਵਨ ਦੇ ਵਿੱਚ ਲਵੋਗੇ। ਇਹ ਅੱਜ ਦੀ ਤੁਹਾਡੇ ਜੀਵਨ ਦੇ ਵਿੱਚ ਖੁਸ਼ੀ ਦੀ ਖਬਰ ਹੋਵੇਗੀ। ਹਾਲੇਲੂਇਆ। ਅਸੀਂ ਪਵਿੱਤਰ ਵਚਨ ਦੇ ਵਿੱਚ ਅੱਗੇ ਵਧਾਂਗੇ। ਯਾਕੂਬ ਦੀ ਪੁਸਤਕ ਉਸ ਦਾ 5 ਨੰਬਰ ਅਧਿਆਏ ਅਤੇ ਉਸ ਦੀ 13-14 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ।
ਕੀ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ, ਅਨੰਦ ਹੈ ਤਾਂ ਭਜਨ ਗਾਵੇ। ਕੀ ਤੁਹਾਡੇ ਵਿੱਚ ਕੋਈ ਮਾਂਦਾ ਹੈ ਤਾਂ ਕਲੀਸਿਯਾ ਦੇ ਬਜ਼ੁਰਗ ਨੂੰ ਸੱਦ ਘੱਲੇ ਅਤੇ ਉਹ ਨਾਮ ਲੈ ਕੇ ਉਹਨੂੰ ਤੇਲ ਝੱਸਣ ਤੇ ਉਹਦੇ ਲਈ ਪ੍ਰਾਰਥਨਾ ਕਰਨ।
ਹਾਂਜੀ, ਵਚਨ ਆਪਾਂ ਨੂੰ ਕੀ ਸਿਖਾਉਂਦਾ ਹੈ? ਜੇ ਕੋਈ ਦੁਖੀ ਹੈ ਤਾਂ ਉਹ ਕੀ ਕਰੇ? ਪ੍ਰਾਰਥਨਾ ਕਰੇ। ਜੇ ਅੱਜ ਤੁਸੀਂ ਕਿਸੇ ਦੁੱਖ ਦੇ ਵਿੱਚ ਆਏ ਹੋ ਤੇ ਆਤਮਾ ਦੇ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਪਰਮੇਸ਼ਵਰ ਜੀ ਦੇ ਅੱਗੇ ਆਪਣੇ ਦੁੱਖ ਨੂੰ ਰੱਖੋ ਕਿ ਪ੍ਰਭੂ, ਅੱਜ ਦੇ ਇਸ ਸਮੇਂ ਦੇ ਵਿੱਚ ਤੁਹਾਡੀ ਕਿਰਪਾ ਮੇਰੇ ਉੱਤੇ ਵੀ ਹੋਵੇ, ਕਿਉਂਕਿ ਮੈਂ ਦੁਖੀ ਹਾਂ। ਤੇ ਤੁਸੀਂ ਕਿਹਾ ਜੇ ਕੋਈ ਦੁਖੀ ਹੈ ਤੇ ਪ੍ਰਾਰਥਨਾ ਕਰੇ, ਤੇ ਜੇ ਕੋਈ ਖੁਸ਼ ਹੈ ਤੇ ਉਹ ਕੀ ਕਰੇ? ਭਜਨ ਗਾਵੇ। ਜੇ ਤੁਸੀਂ ਪਿਛਲੇ ਦਿਨਾਂ ਵਿਚਲੀਆਂ ਪ੍ਰਾਰਥਨਾਵਾਂ ਦਾ ਉੱਤਰ ਪਾ ਚੁੱਕੇ ਹੋ ਤੇ ਆਪਣੇ ਜੀਵਨ ਦੇ ਵਿੱਚ ਆਨੰਦ ਨੂੰ ਪ੍ਰਾਪਤ ਕਰ ਚੁੱਕੇ ਹੋ, ਭਜਨ ਗਾਓ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ, ਉਹਦੀ ਜੈ ਜੈਕਾਰ ਕਰੋ, ਉਸ ਦੇ ਧੰਨਵਾਦ ਦੇ ਨਾਰੇ ਲਗਾਓ ਕਿ ਪਰਮੇਸ਼ਰ, ਇਹ ਹੋਰ ਕੋਈ ਵੀ ਇਸ ਦੁਨੀਆ ਦਾ ਮਨੁੱਖ ਨਹੀਂ ਕਰ ਸਕਦਾ ਸੀ ਜੋ ਤੂੰ ਮੇਰੇ ਜੀਵਨ ਦੇ ਵਿੱਚ ਕੀਤਾ ਹੈ। ਹਾਲੇਲੂਇਆ। ਕਹਿੰਦਾ ਜੇ ਕੋਈ ਤੁਹਾਡੇ ਵਿੱਚ ਮਾਂਦਾ ਹੈ ਮਾਂਦਗੀ ਵਾਲਾ ਆਤਮਾ ਕਿਸੇ ਨੂੰ ਚੁੰਬੜਿਆ ਹੈ, ਉਹ ਦਵਾਈਆਂ ਖਾਂਦਾ ਹੈ, ਉਹਦਾ ਰੋਗ ਉਹਨੂੰ ਛੱਡ ਕੇ ਨਹੀਂ ਜਾ ਰਿਹਾ। ਟੈਸਟ ਕਰਾਉਂਦੇ ਹਨ, ਰਿਪੋਰਟਾਂ ਵਿੱਚ ਕੁਝ ਨਹੀਂ ਆ ਰਿਹਾ, ਕੋਈ ਬਿਮਾਰੀ ਡਿਕਲੇਅਰ ਨਹੀਂ ਹੋ ਰਹੀ, ਪਰ ਉਹਦਾ ਬਦਨ ਖੋਖਾ ਹੋ ਰਿਹਾ ਹੈ, ਚੱਲਣ ਫਿਰਨ ਤੋਂ ਉਹ ਕਮਜ਼ੋਰ ਤੇ ਅਸਮਰੱਥ ਹੋ ਰਿਹਾ ਹੈ। ਤੇ ਉਹਦੇ ਲਈ ਵਚਨ ਕੀ ਦੱਸਦਾ ਹੈ? ਤਾਂ ਕਲੀਸਿਆ ਦੇ ਬਜ਼ੁਰਗਾਂ ਨੂੰ ਸੱਦ ਘੱਲੇ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਹਨੂੰ ਤੇਲ ਝੱਸਣ ਤੇ ਉਹਦੇ ਲਈ ਪ੍ਰਾਰਥਨਾ ਕਰਨ। ਤੇ ਇਹੋ ਜਿਹੇ ਹਾਲਾਤ ਦੇ ਵਿੱਚ ਉਹ ਮਨੁੱਖ ਚਰਚ ਦੇ ਐਲਡਰਸ ਨੂੰ ਸੁਨੇਹਾ ਘੱਲੇ, ਜੇ ਉਹ ਚਰਚ ਵਿੱਚ ਨਹੀਂ ਆ ਸਕਦਾ, ਤੇ ਜੇ ਉਹ ਚਰਚ ਵਿੱਚ ਆਇਆ ਹੈ ਤਾਂ ਵੀ ਉਹ ਐਲਡਰਸ ਤੱਕ ਆਪਣਾ ਸੁਨੇਹਾ ਪਹੁੰਚਾਵੇ। ਤੇ ਚਰਚ ਦੇ ਜਿਹੜੇ ਐਲਡਰਸ ਹਨ ਉਹ ਉਹਨੂੰ ਤੇਲ ਲਾ ਕੇ ਜਦੋਂ ਉਹਦੇ ਲਈ ਪ੍ਰਾਰਥਨਾ ਕਰਨਗੇ ਤਾਂ ਉਹ ਮਨੁੱਖ ਚੰਗਾ ਹੋ ਜਾਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਈ ਜਣੇ ਸੋਚਦੇ ਹਨ ਤੇਲ ਕਿਉਂ ਲਾਇਆ ਜਾਂਦਾ ਹੈ, ਤੇਲ ਦਾ ਜ਼ਿਕਰ ਕਿੱਥੇ ਹੈ? ਆਓ ਤੁਸੀਂ ਨੋਟ ਕਰ ਲਵੋ ਤੇਲ ਦਾ ਜ਼ਿਕਰ ਕਿੱਥੇ ਹੈ। ਓਲਡ ਟੈਸਟਾਮੈਂਟ ਦੇ ਵਿੱਚ ਵੀ ਤੇਲ ਝੱਸਿਆ ਜਾਂਦਾ ਸੀ, ਲੋਕਾਂ ਨੂੰ ਮਸਹ ਕੀਤਾ ਜਾਂਦਾ ਸੀ, ਪਰ ਤੇਲ ਵੇਚਿਆ ਨਹੀਂ ਜਾਂਦਾ ਸੀ। ਵਚਨ ਦੇ ਵਿੱਚੋਂ ਸਾਨੂੰ ਹੁਕਮ ਕੀਤਾ ਗਿਆ ਹੈ ਕਿ ਰੋਗੀਆਂ ਦੇ ਉੱਤੇ ਤੇਲ ਲਾਇਆ ਜਾਵੇ। ਚਰਚ ਦੇ ਐਲਡਰਸ ਨੂੰ ਬਾਈਬਲ ਇਹ ਕਮਾਂਡ ਕਰਦਾ ਹੈ ਤੇ ਤੁਹਾਨੂੰ ਵੀ ਇਹ ਸੁਜੈਸਟ ਕਰਦਾ ਹੈ ਕਿ ਤੁਸੀਂ ਆਪਣੇ ਚਰਚ ਦੇ ਐਲਡਰਸ ਨੂੰ ਸੁਨੇਹਾ ਦਿਓ, ਉਹ ਤੁਹਾਨੂੰ ਤੇਲ ਝੱਸਣਗੇ ਤੇ ਫਿਰ ਜਿਹੜਾ ਰੋਗੀ ਹੈ ਉਹ ਚੰਗਾ ਹੋ ਜਾਵੇਗਾ। ਤੇ ਅੱਜ ਦੀ ਇਸ ਸਭਾ ਦੇ ਵਿੱਚ ਵੀ ਤੁਹਾਡੇ ਤੇਲ ਝੱਸਿਆ ਜਾਵੇਗਾ ਤੇ ਤੁਸੀਂ ਚੰਗੇ ਹੋ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। 15 ਨੰਬਰ ਵਿੱਚ ਦੇਖਾਂਗੇ।
ਅਤੇ ਜਿਹੜੀ ਪ੍ਰਾਰਥਨਾ ਨਿਹਚਾ ਨਾਲ ਹੋਵੇ, ਉਸ ਬਿਮਾਰ ਨੂੰ ਬਚਾਵੇਗੀ, ਅਤੇ ਪ੍ਰਭੂ ਉਹਨੂੰ ਉਠਾ ਖੜ੍ਹਾ ਕਰੇਗਾ, ਅਤੇ ਜੇ ਉਹਨੇ ਪਾਪ ਕੀਤੇ ਹੋਣ ਤਾਂ ਉਹਨੂੰ ਮਾਫ਼ ਕੀਤੇ ਜਾਣਗੇ।
ਹਾਲੇਲੂਇਆ। ਉਹ ਪ੍ਰਾਰਥਨਾ ਜਿਹੜੀ ਨਿਹਚਾ ਨਾਲ ਹੋਵੇਗੀ ਉਸ ਬਿਮਾਰ ਨੂੰ ਬਚਾਵੇਗੀ ਅਤੇ ਪ੍ਰਭੂ ਉਹਨੂੰ ਉਠਾ ਖੜਾ ਕਰੇਗਾ, ਅਤੇ ਜੇ ਉਹਨੇ ਪਾਪ ਕੀਤੇ ਹੋਣ ਤਾਂ ਉਹਨੂੰ ਮਾਫ ਕੀਤੇ ਜਾਣਗੇ। ਕਿਹੜੀ ਪ੍ਰਾਰਥਨਾ ਉੱਤਰ ਲੈ ਕੇ ਆਵੇਗੀ? ਜਿਹੜੀ ਨਿਹਚਾ ਦੇ ਨਾਲ ਹੋਵੇਗੀ। ਤੁਸੀਂ ਪੂਰੀ ਬਾਈਬਲ ਪੜ੍ਹ ਲਵੋ, ਜਿਸ ਵੀ ਜਗ੍ਹਾ ਤੇ ਕਿਸੇ ਮਨੁੱਖ ਨੇ ਆਪਣੇ ਜੀਵਨ ਦੇ ਵਿੱਚ ਚੰਗਿਆਈ ਲਈ ਹੈ, ਚਮਤਕਾਰ ਪ੍ਰਾਪਤ ਕੀਤਾ ਹੈ, ਬਰਕਤ ਪ੍ਰਾਪਤ ਕੀਤੀ ਹੈ, ਪਰਖਣ ਆਏ ਨੇ ਨਹੀਂ ਕੀਤਾ, ਨਿਹਚਾ ਵਾਲੇ ਨੇ ਕੀਤਾ ਹੈ। ਅੱਜ ਜਿਹੜੇ ਇੱਥੇ ਪਰਖਣ ਆਏ ਹਨ, ਅਸੀਂ ਆਪਣੇ ਰੋਗੀਆਂ ਨੂੰ ਲੈ ਕੇ ਆਏ ਹਾਂ, ਪ੍ਰਭੂ ਯਿਸੂ ਮਸੀਹ ਨੇ ਰੋਗੀਆਂ ਨੂੰ ਚੰਗੇ ਕਰਨਾ ਹੈ। ਅਤੇ ਅੱਜ ਜਿਹੜੇ ਰੋਗੀ ਚੰਗੇ ਹੋਣਗੇ ਉਹ ਸਿਰਫ ਉਹੀ ਹੋਣਗੇ ਜਿਹੜੇ ਨਿਹਚਾ ਕਰਦੇ ਹਨ ਕਿ ਖੁਸ਼ੀ ਦੀ ਖਬਰ ਮੇਰੇ ਲਈ ਵੀ ਹੈ।
ਹਾਲੇਲੂਇਆ। ਅਤੇ ਖੁਸ਼ੀ ਦੀ ਖਬਰ ਕੀ ਹੈ? ਯਿਸੂ ਮਸੀਹ ਮੇਰੇ ਲਈ ਜਨਮਿਆ, ਮੇਰੇ ਲਈ ਮਾਰ ਖਾਧੀ, ਮੇਰੇ ਲਈ ਮਰਿਆ, ਮੇਰੇ ਲਈ ਦੱਬਿਆ ਗਿਆ ਅਤੇ ਮੇਰੇ ਲਈ ਹੀ ਜੀ ਉੱਠਿਆ। ਇਹੀ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਹੈ। ਜਿਹੜੇ ਲੋਕ ਇਸ ਖੁਸ਼ੀ ਦੀ ਖਬਰ ਨੂੰ ਆਪਣੇ ਦਿਲਾਂ ਗੁਰਦਿਆਂ ਤੋਂ ਸਵੀਕਾਰ ਕਰ ਲੈਣਗੇ, ਅੱਜ ਉਹ ਸੱਚਮੁੱਚ ਚੰਗੇ ਹੋ ਜਾਣਗੇ, ਚਾਹੇ ਉਹ ਪਰਖਣ ਆਏ ਹਨ ਤੇ ਚਾਹੇ ਗੋਡੇ ਟੇਕ ਕੇ ਆਏ ਹਨ। ਤੁਹਾਡੀ ਨਿਹਚਾ ਨੇ ਤੁਹਾਨੂੰ ਚੰਗਿਆ ਕਰਨਾ ਹੈ ਪਰਮੇਸ਼ਵਰ ਜੀ ਦੀ ਸਾਮਰਥ ਦੇ ਦੁਆਰਾ। ਅਤੇ ਜਦੋਂ ਤੁਸੀਂ ਨਿਹਚਾ ਦੇ ਨਾਲ ਪ੍ਰਾਰਥਨਾ ਕਰੋਗੇ ਤੇ ਵਚਨ ਦੇ ਵਿੱਚ ਏਦਾਂ ਵੀ ਲਿਖਿਆ ਹੈ, ਜੇ ਕਿਸੇ ਦੇ ਪਾਪ ਹੋਣਗੇ ਤਾਂ ਉਹ ਵੀ ਬਖਸ਼ ਦਿੱਤੇ ਜਾਣਗੇ। ਹਾਲੇਲੂਇਆ। ਕਿਉਂਕਿ ਸਾਡੀਆਂ ਜਿਹੜੀ ਬਿਮਾਰੀਆਂ ਹਨ, ਉਹਨਾਂ ਦੀ ਮੂਲ ਜੜ ਜਿਹੜੀ ਹੈ ਉਹ ਪਾਪ ਹੈ। ਬਿਮਾਰੀ ਪਾਪ ਤੋਂ ਆਉਂਦੀ ਹੈ। ਜਦੋਂ ਪਰਮੇਸ਼ਵਰ ਦੇ ਨਾਲ ਮਨੁੱਖ ਬਹੁਤ ਸਹੀ ਤਰੀਕੇ ਨਾਲ ਚੱਲਦਾ ਹੈ, ਪਾਪਾਂ ਤੋਂ ਆਪਣਾ ਰਿਸ਼ਤਾ ਤੋੜ ਲੈਂਦਾ ਹੈ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਬਿਮਾਰੀਆਂ ਖੁਦ ਬਖੁਦ ਉਹਦੇ ਜੀਵਨ ਚੋਂ ਨਿਕਲ ਜਾਂਦੀਆਂ ਹਨ। ਪਰ ਬਹੁਤ ਸਾਰੇ ਇਸ ਜਗ੍ਹਾ ਤੇ ਹਨ ਜਿਨ੍ਹਾਂ ਦੇ ਵਿੱਚ ਅੱਜ ਵੀ ਰੋਗ ਹਨ, ਈਵਲ ਸਪਿਰਿਟਸ ਹਨ, ਪਰ ਉਹ ਲਗਾਤਾਰ ਪਰਮੇਸ਼ਵਰ ਦੇ ਘਰ ਨੂੰ ਆ ਰਹੇ ਹਨ ਤੇ ਸ਼ਿਫਾ ਨਹੀਂ ਮਿਲ ਰਹੀ। ਮੇਰੇ ਭੈਣੋ ਤੇ ਭਰਾਵੋ, ਸੁਚੇਤ ਹੋ ਜਾਵੋ। ਯਿਸੂ ਮਸੀਹ ਦੇ ਵਿੱਚ ਬਿਲਕੁਲ ਕਮੀ ਨਹੀਂ, ਉਹਦੇ ਨਾਮ ਦੇ ਵਿੱਚ ਕੋਈ ਕਮੀ ਨਹੀਂ, ਉਹਦੀ ਸਾਮਰਥ ਦੇ ਵਿੱਚ ਕੋਈ ਕਮੀ ਨਹੀਂ ਕਿ ਉਹ ਤੁਹਾਨੂੰ ਚੰਗਾ ਨਾ ਕਰ ਸਕੇ। ਕਮੀ ਹੈ ਤਾਂ ਤੁਹਾਡੀ ਨਿਹਚਾ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਕਮੀ ਹੈ। ਉਹਨਾਂ ਕਮੀਆਂ ਦਾ ਕਰਕੇ ਤੁਸੀਂ ਆਪਣੀਆਂ ਬਿਮਾਰੀਆਂ ਨੂੰ ਤੇ ਕਲੇਸ਼ਾਂ ਨੂੰ ਲੈ ਕੇ ਬੈਠੇ ਹੋ। ਅੱਜ ਤੁਸੀਂ ਆਪਣੇ ਗੁਨਾਹਾਂ ਤੋਂ ਤੌਬਾ ਕਰੋ, ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰੋ। ਇੱਥੇ ਦਿਲ ਬਦਲਣ ਦਾ ਪ੍ਰਚਾਰ ਕੀਤਾ ਜਾਂਦਾ ਹੈ। ਆਪਣੇ ਦਿਲ ਚੋਂ ਪਾਪਾਂ ਨੂੰ ਕੱਢ ਦਿਓ, ਲੋਕਾਂ ਦੇ ਲਈ ਬੁਰਾ ਸੋਚਣਾ ਛੱਡ ਦਿਓ, ਚੁਗਲੀ ਨਿੰਦਿਆ ਛੱਡ ਦਿਓ, ਆਪਣੇ ਜੀਵਨ ਦਾ ਸੁਧਾਰ ਕਰੋ। ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨ ਦੇ ਵਿੱਚ ਬਹੁਤਾਇਤ ਨਾਲ ਹੋਵੇਗੀ। ਜੋ ਮੰਗੋਗੇ ਤੁਹਾਨੂੰ ਦਿੱਤਾ ਜਾਊਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੀ ਬਰਕਤ ਨੂੰ ਰੋਕ ਨਹੀਂ ਸਕਦੀ, ਕਿਉਂਕਿ ਉਹ ਸਾਮਰਥੀ ਪਰਮੇਸ਼ਵਰ ਦੇ ਵੱਲੋਂ ਸਾਮਰਥ ਦੇ ਨਾਲ ਤੁਹਾਡੇ ਉੱਤੇ ਆਵੇਗੀ ਅਤੇ ਤੁਹਾਡੇ ਜੀਵਨ ਦੇ ਵਿੱਚ ਠਹਿਰ ਜਾਵੇਗੀ। ਹਾਲੇਲੂਇਆ। ਸੋ ਮੇਰੇ ਭੈਣੋ ਭਰਾਵੋ, ਇਹ ਦੁੱਖ ਪਰਮੇਸ਼ਵਰ ਨੇ ਸਾਡੇ ਦਿਲ ਵਿੱਚ ਪਾਇਆ ਹੈ ਕਿ ਜੇ ਕੋਈ ਦੁਖੀ ਹੈ ਤੇ ਉਹਦੇ ਨਾਲ ਰੋਇਓ, ਜੇ ਕੋਈ ਖੁਸ਼ ਹੈ ਤੇ ਉਹਦੇ ਨਾਲ ਆਨੰਦ ਕਰਿਓ। ਅਤੇ ਜਿਹੜੇ ਦੁਖੀ ਹਨ, ਅੱਜ ਉਹਨਾਂ ਦੇ ਲਈ ਸਾਡੇ ਦਿਲ ਵਿੱਚ ਦੁੱਖ ਹੈ ਅਤੇ ਅਸੀਂ ਉਹਨਾਂ ਨੂੰ ਇਹੀ ਸੁਜੈਸਟ ਕਰਦੇ ਹਾਂ, ਇਹੀ ਸਲਾਹ ਦਿੰਦੇ ਹਾਂ, ਅਸੀਂ ਦੁਖੀ ਸੀ, ਅਸੀਂ ਯਿਸੂ ਮਸੀਹ ਨੂੰ ਕਬੂਲ ਕੀਤਾ ਤੇ ਉਹਨੇ ਸਾਡੇ ਦੁੱਖ ਚੱਕ ਲਏ। ਤੁਸੀਂ ਦੁਖੀ ਹੋ, ਯਿਸੂ ਮਸੀਹ ਨੂੰ ਕਬੂਲ ਕਰੋ, ਉਹ ਤੁਹਾਡੇ ਹਰੇਕ ਦੁੱਖ ਨੂੰ ਚੱਕੇਗਾ ਤੇ ਤੁਹਾਨੂੰ ਛੁਟਕਾਰਾ ਦੇਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ।
ਯੈਸ, ਆਮੀਨ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਪ੍ਰਭੂ ਦੀ ਦਾਸੀ ਦਾ ਵੀ, pastor Deol ਜੀ ਦਾ ਵੀ। ਔਰ ਸੱਚਮੁੱਚ ਪਰਮੇਸ਼ਵਰ ਦਾ ਕਲਾਮ ਕਹਿੰਦਾ ਹੈ ਕਿ ਜੇ ਕੋਈ ਵੈਰੀ ਤਾਂ ਆਉਂਦਾ ਹੀ ਹੈ, ਸੱਤਾਂ ਰਾਹਾਂ ਥਾਣੀ ਆਉਂਦਾ ਹੈ ਤੁਹਾਨੂੰ ਨਿਰਾਸ਼ ਕਰਨ ਲਈ। ਜਦੋਂ ਤੁਸੀਂ ਵੱਧਦੇ ਹੋ ਨਾ, ਬਹੁਤ ਸਾਰੀ ਐਸੀਆਂ ਰੁਕਾਵਟਾਂ ਆਉਂਦੀਆਂ ਵਾ ਕਿ ਮਤਲਬ ਕਿ ਬੰਦੇ ਨੂੰ ਹੈ ਨਾ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦੀ ਹੈ। ਪਰ ਜੇ ਪਰਮੇਸ਼ਵਰ ਦੀ ਤੁਸੀਂ ਹਜ਼ੂਰੀ 'ਚ ਬੈਠ ਕੇ ਪ੍ਰਾਰਥਨਾ ਦੇ ਰਾਹੀਂ ਆਪਣੇ ਕੰਮਾਂ ਨੂੰ ਖੋਲ੍ਹਿਆ ਹੋਵੇ ਨਾ, ਤਾਂ ਕਦੀ ਬੰਦ ਨਹੀਂ ਹੋਣਗੇ। ਤੁਹਾਡੇ ਪਰਿਵਾਰ ਦੇ ਵਿੱਚ ਕਦੀ ਵੀ ਅਸ਼ਾਂਤੀ ਆ ਹੀ ਨਹੀਂ ਸਕਦੀ ਗੀ। ਤੁਸੀਂ ਜੋ ਕੰਮ ਪਰਮੇਸ਼ਵਰ ਦੀ ਹਜ਼ੂਰੀ ਦੇ ਨਾਲ, ਪਰਮੇਸ਼ਵਰ ਦੇ ਨਾਲ ਖੋਲ੍ਹਿਆ ਨਾ, ਤੇ ਉਹਨੂੰ ਕਦੇ ਰੋਕ ਨਹੀਂ ਸਕਦਾ। ਮੈਂ ਵਿਸ਼ਵਾਸ ਕਰਦੀ ਹਾਂ ਕਿ ਪ੍ਰਭੂ ਹੀ ਮੈਨੂੰ ਵਧਾਉਣ ਵਾਲਾ ਹੈ। ਉਹ ਮੇਰੇ ਹਾਲਾਤਾਂ ਨੂੰ ਜਾਣਦਾ ਹੈ, ਸਾਨੂੰ ਵਧਾਉਂਦਾ ਹੈ। ਸਾਨੂੰ ਕਿਸੇ ਦੇ ਗੱਲਾਂ ਵਿੱਚ ਆਉਣਾ ਹੀ ਨਹੀਂ ਚਾਹੀਦਾ। ਸਾਨੂੰ ਆਪਣਾ ਭਰੋਸਾ ਸਿਰਫ ਔਰ ਕੇਵਲ ਔਰ ਕੇਵਲ ਪਰਮੇਸ਼ਵਰ ਦੇ ਉੱਤੇ ਹੀ ਰੱਖਣਾ ਚਾਹੀਦਾ। ਕਈ ਵਾਰੀ ਐਸਾ ਬਹੁਤ ਵਾਰੀ ਹੁੰਦਾ ਵਾ ਕਿ ਆਪਾਂ ਉਦਾਸ ਹੋ ਜਾਂਦੇ ਹਾਂ ਨਾ, ਨਿੱਕਾ ਜਿਹਾ ਝਟਕਾ ਲੱਗਦਾ, ਪਰ ਹੈ ਨਾ ਸਾਨੂੰ ਕਦੇ ਵੀ ਡੋਲਣਾ ਨਹੀਂ ਚਾਹੀਦਾ, ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ, ਇੱਧਰ ਉੱਧਰ ਮਤ ਤੱਕ, ਕਿਉਂਕਿ ਮੈਂ ਤੇਰਾ ਯਹੋਵਾ ਯਰੀ ਹੂੰ, ਤੂੰ ਮੇਰੇ ਉੱਤੇ ਭਰੋਸਾ ਰੱਖ, ਤੂੰ ਕਿਸੇ 'ਤੇ ਭਰੋਸਾ ਨਾ ਰੱਖ। ਸਾਨੂੰ ਕੇਵਲ ਔਰ ਕੇਵਲ ਪਰਮੇਸ਼ਵਰ ਪ੍ਰਭੂ ਯਿਸੂ 'ਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ ਔਰ ਹਰੇਕ ਚੀਜ਼ ਨੂੰ, ਆਪਣੇ ਕੰਮਾਂ ਕਾਜਾਂ ਨੂੰ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਪ੍ਰਭੂ ਯਿਸੂ ਦੇ ਲਹੂ ਵਿੱਚ ਕਵਰ ਕਰਨਾ ਚਾਹੀਦਾ। ਅਤੇ ਉਹਦੇ ਨਾਲ ਜੇਕਰ ਤੁਸੀਂ ਵਫਾਦਾਰ ਆ ਨਾ, ਜੇ ਤੁਸੀਂ ਉਹਦੇ ਨਾਲ ਵਫਾਦਾਰ ਚੱਲਦੇ, ਇਹ ਪੂਰੀ ਕਲੀਸਿਆ ਹੈ ਨਾ, ਪਰਮੇਸ਼ਵਰ ਦੀ ਦਾਸੀ ਨੇ ਵੀ ਦੱਸਿਆ ਕਿ ਇਹ ਜਿਹੜੀ ਕਲੀਸਿਆ ਨਾ, ਇਹ ਦੁਲਹਨ ਆ ਇੱਕ। ਅਤੇ ਜੇ ਇਹ ਜਦੋਂ ਪ੍ਰਭੂ ਯਿਸੂ ਨੂੰ ਲੈਣ ਆਉਣਾ ਨਾ, ਵੀ ਮਤਲਬ ਕਿ ਹਰੇਕ ਜਿਹੜੀ ਕਲੀਸਿਆ ਨਾ, ਇਹ ਪਾਰਟ ਵਾ, ਅੱਧੀ ਕੁ ਉੱਥੇ, ਅੱਧੀ ਕੁ ਉੱਥੇ, ਪਰਮੇਸ਼ਵਰ ਨੇ ਇਹ ਦੁਲਹਨ ਨੂੰ ਲੈ ਕੇ ਜਾਣਾ। ਅਤੇ ਇਸ ਕਰਕੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਨਾ, ਜਿਸ ਵੀ ਕਲੀਸਿਆ ਦੇ ਨਾਲ ਜੁੜੇ ਹੋ, ਉਹਦੇ ਨਾਲ ਵਫਾਦਾਰ ਰਹੋ ਔਰ ਪਰਮੇਸ਼ਵਰ ਦੇ ਲਈ ਆਪਣੇ ਦਸਵੰਧਾਂ ਭੇਂਟਾਂ ਨੂੰ ਵੀ ਜ਼ਰੂਰ ਬੋਣਾ, ਤਾਂ ਜੋ ਕਿ ਪ੍ਰਭੂ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਔਰ ਵਫਾਦਾਰੀ ਦੇ ਨਾਲ ਚੱਲਣਾ ਔਰ ਪਰਮੇਸ਼ਵਰ ਕਦੀ ਵੀ ਰੁਕਾਵਟ ਨਹੀਂ ਆਉਣ ਦੇਵੇਗਾ ਤੁਹਾਡੇ ਕੰਮਾਂ ਕਾਜਾਂ ਦੇ ਉੱਤੇ, ਤੁਹਾਨੂੰ ਕਦੀ ਵੀ ਕੁਛ ਨਹੀਂ ਹੋਊਗਾ। ਔਰ ਹਮੇਸ਼ਾ ਖੁਸ਼ ਰਹੋ, ਆਨੰਦ ਰਹੋ, ਕਿਉਂਕਿ ਤੁਹਾਡੀ ਆਨੰਦ ਨੂੰ ਕੋਈ ਚੁਰਾ ਨਹੀਂ ਸਕਦਾ ਜੇ ਤੁਹਾਡਾ ਭਰੋਸਾ ਕੇਵਲ ਔਰ ਕੇਵਲ ਪ੍ਰਭੂ ਯਿਸੂ 'ਤੇ ਹੈ। ਔਰ ਸਾਰੀਆਂ ਚੀਜ਼ਾਂ ਨੂੰ ਪ੍ਰਭੂ ਯਿਸੂ ਦੇ ਵਿੱਚ, ਲਹੂ ਦੇ ਵਿੱਚ ਕਵਰ ਕਰ ਲਓ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਪ੍ਰਭੂ ਦੀ ਦਾਸੀ ਦਾ ਵੀ, ਜੋ ਇੰਨੇ ਅੱਛੇ ਤਰੀਕੇ ਦੇ ਨਾਲ ਸਮਝਾਉਂਦੇ ਆ। ਮੈਂ ਸੱਚਮੁੱਚ ਮੈਂ ਸ਼ਿਫਾ ਪਾਉਂਦੀ, ਮੇਰੇ ਪਰਿਵਾਰ ਨੇ ਸ਼ਿਫਾ ਪਾਈ। ਮੈਂ ਜਦੋਂ ਤੋਂ ਮੈਂ ਪਰਮੇਸ਼ਵਰ ਦੀ ਦਾਸੀ ਦੇ ਨਾਲ ਜੁੜੀ, ਉਦੋਂ ਤੋਂ ਆਸ਼ੀਸ਼ ਪਾਈ ਹੈ। ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਸਭ ਕੋ ਜੈ ਮਸੀਹ ਕੀ।